6.5 ਮਰਲੇ ਦੀ ਕੋਠੀ ਤੁਹਾਡੇ ਲਈ ਬਹੁਤ ਸੋਹਣੀ ਕੋਠੀ ਲੈ ਕੇ ਆਪਾਂ ਆ ਗਏ ਆ। ਕਿਊਰੋ ਮਾਲ ਦੇ ਨੀਅਰ ਕੋਠੀ ਰਹਿਣ ਵਾਲੀ ਆ। ਆ ਤੁਸੀਂ ਐਲੀਵੇਸ਼ਨ ਚੈੱਕ ਕਰ ਲਓ ਕੋਠੀ ਦਾ। mithapur ਤੋਂ just near by, main road ਇੱਕ ਗਲੀ ਛੱਡ ਕੇ ਆ। ਤੇ ਆ 25 ਫੁੱਟੀ ਦੀ ਗਲੀ ਤੁਸੀਂ ਚੈੱਕ ਕਰ ਲਓ। ਸਾਹਮਣੇ ਜਿੰਨੀਆਂ ਵੀ ਬਣਨੀਆਂ ਦੁਕਾਨਾਂ, ਉਹ ਸਾਹਮਣੇ ਬਣਨੀਆਂ, ਇੱਧਰਲੇ ਪਾਸੇ ਬਣਨੀਆਂ ਨਹੀਂ ਕਿ ਜਿੱਦਾਂ ਉਹ ਤੁਸੀਂ ਵੇਖੋ, ਤੁਸੀਂ ਇੱਥੇ ਵੀ ਆਪਣੀ ਕਾਰ ਲਾ ਸਕਦੇ ਹੋ, ਪਾਰਕਿੰਗ ਯੂਜ਼ ਕਰ ਸਕਦੇ ਹੋ। ਤੇ ਇੱਕ ਗੱਡੀ ਤੁਹਾਡੀ ਇੱਥੇ ਆ ਗਈ, ਇੱਕ ਗੱਡੀ ਕੋਠੀ ਦੇ ਅੰਦਰ ਆ ਗਈ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਆ ਜੀ ਆਪਣਾ ਸਲਾਈਡਿੰਗ ਡੋਰ ਆ ਜਾਊਗਾ। ਆ ਤੁਸੀਂ ਚੈੱਕ ਕਰ ਲਓ, ਈਜ਼ੀਲੀ ਸਲਾਈਡ ਹੁੰਦਾ ਆ, ਨਾਲੇ ਸਲਾਈਡ ਹੋ ਗਈ। ਹੁਣ ਤੁਸੀਂ ਕਾਰ ਪਾਰਕਿੰਗ ਦਾ ਏਰੀਆ ਚੈੱਕ ਕਰੋ, ਕਿੰਨੀ ਖੁੱਲੀ ਕਾਰ ਪਾਰਕਿੰਗ ਦਾ ਏਰੀਆ ਹੈਗਾ ਆ। ਆ ਨਾਲ ਤੁਸੀਂ ਵੇਖ ਲਓ ਡਾਊਨ ਸੀਲਿੰਗ, ਇਹ ਆਪਣਾ ਰੈਂਪ ਚੈੱਕ ਕਰ ਲਓ ਤੁਸੀਂ। ਆਜੋ, ਅੰਦਰੋਂ ਵਿਖਾਉਂਦੇ ਆ ਤੁਹਾਨੂੰ। ਆਪਣਾ ਇੱਧਰਲੇ ਤੁਸੀਂ ਆਪਣਾ ਐਕਟਿਵਾ ਪਾਰਕ ਕਰ ਸਕਦੇ ਹੋ, ਬਾਈਕ, ਟੈਪਸ ਆ ਜਾਊਗਾ, ਮੋਟਰ ਦਾ ਪੁਆਇੰਟਸ ਆ ਜਾਊਗਾ ਜੀ। ਇਹ ਸਾਹਮਣੇ ਵਿੰਡੋ ਦਿੱਤੀ ਗਈ ਹੈ, ਆ ਤੁਸੀਂ ਚੈੱਕ ਕਰ ਲਓ। ਸਾਹਮਣੇ ਵੀ ਵਿੰਡੋ ਹਿਊਜ ਸਾਈਜ਼ ਦੀ ਦਿੱਤੀ ਗਈ ਹੈ, ਉਹ ਤੁਸੀਂ ਚੈੱਕ ਕਰ ਲਓ। ਇਹ ਆਪਣਾ ਆ ਜਾਊਗਾ ਜੀ ਐਂਟਰੈਂਸ। ਆ ਤੁਸੀਂ ਐਂਟਰੈਂਸ ਚੈੱਕ ਕਰ ਲਓ, ਹਿਊਜ ਸਾਈਜ਼ ਦਾ ਆਪਣਾ ਐਂਟਰੈਂਸ ਰਹਿਣ ਵਾਲਾ ਵਾ। ਆ ਵੇਖੋ ਤੁਸੀਂ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਆ ਤੁਸੀਂ ਪੈਂਟਰੀ ਦਾ ਆਪਣਾ ਏਰੀਆ ਚੈੱਕ ਕਰ ਲਓ, ਸਾਹਮਣੇ ਹੀ ਆ ਪੈਂਟਰੀ ਦਾ ਏਰੀਆ ਆ ਜਾਊਗਾ। ਇਹ ਆ ਜਾਊਗੀ ਆਪਣੀ ਜੀ ਕਿਚਨ ਆ ਜਾਊਗੀ। ਆ ਤੁਸੀਂ ਚੈੱਕ ਕਰ ਲਓ। ਆਜੋ, ਮੈਂ ਤੁਹਾਨੂੰ ਪੈਂਟਰੀ ਵਿਖਾ ਦਿੰਦਾ, ਮਾਡਰਨ ਪੈਂਟਰੀ ਰਹਿਣ ਵਾਲੀ ਹੈ ਜੀ। ਆ ਚੈੱਕ ਕਰ ਲਓ ਤੁਸੀਂ। ਕੋਠੀ ਦੀ ਆਸਕਿੰਗ 75 ਲੱਖ ਹੈ, on table negotiable. Just call me, give a token money to book this house. ਆ ਚੈੱਕ ਕਰੋ ਤੁਸੀਂ, ਆਪਣਾ ਸਿੰਕ ਦਾ ਏਰੀਆ ਆ ਜਾਊਗਾ ਜੀ। ਤੁਸੀਂ ਦੱਸ ਦਿਓ ਕਿਹੜੇ ਟੈਪਸ ਚਾਹੀਦੇ ਆ, ਉਹ ਵੀ ਟੈਪਸ ਲੱਗ ਜਾਣੇ ਆ। ਆ ਗ੍ਰੇਨਾਈਟ ਦਾ ਸੈਲਫ ਚੈੱਕ ਕਰ ਲਓ ਜੀ ਤੁਸੀਂ, ਆ ਵੇਖ ਲਓ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਡਾਊਨ ਸੀਲਿੰਗ ਕਿੰਨੀ ਸੋਹਣੀ ਹੈਗੀ ਆ। ਆ ਚੈੱਕ ਕਰ ਲਓ। ਤੇ ਡੋਰ ਤੁਸੀਂ ਚੈੱਕ ਕਰੋ, ਡੋਰ ਕਿੰਨਾ ਵਧੀਆ ਬਣੇ ਹੋਏ ਆ। ਆ ਵੇਖੋ ਤੁਸੀਂ, ਲੱਕੜ ਦਾ ਕੰਮ ਕਿੰਨਾ ਸੋਹਣਾ ਹੋਇਆ ਇੱਥੇ। ਆ ਚੈੱਕ ਕਰ ਲਓ। ਆਪਣੀ ਡਾਊਨ ਸੀਲਿੰਗ ਚੈੱਕ ਕਰ ਲਓ। ਆ ਵੇਖੋ, ਡਬਲ ਹਾਈਟ ਦਾ ਆਪਣਾ, ਆ ਚੈੱਕ ਕਰ ਲਓ, ਡਬਲ ਹਾਈਟ ਦੇ ਉੱਤੇ ਸੈਂਡਲਰ ਲੱਗਾ ਹੋਇਆ ਵਾ। ਆ ਵੇਖੋ ਤੁਸੀਂ, ਕਿੰਨਾ ਸੋਹਣਾ ਲੱਗਾ। ਇੱਥੇ ਤੁਸੀਂ ਆਪਣੀ ਬੁੱਕ ਸਟੋਰ ਕਰ ਸਕਦੇ ਹੋ। ਆ ਚੈੱਕ ਕਰ ਲਓ। ਆ ਵੇਖੋ, ਲੋਬੀ ਦਾ ਏਰੀਆ ਆ, ਜੋ ਵੀ ਤੁਸੀਂ ਸਟੋਰ ਕਰਨਾ ਚਾਹੋ ਇਹ 'ਚ ਕਰ ਸਕਦੇ ਹੋ। ਇੱਥੇ ਆਪਣਾ ਆ ਜਾਊਗੀ ਜੀ ਵੱਡੀ ਸਾਈਜ਼ ਦੀ ਟੀਵੀ, LED panel ਆ ਗਿਆ ਵਾ। ਆ ਚੈੱਕ ਕਰ ਲਓ। ਸਟੋਰੇਜ ਤੁਸੀਂ ਵੇਖੋ, ਸਟੋਰੇਜ ਲਈ ਕਿੰਨੀ ਵਧੀਆ ਸਟੋਰੇਜ ਦਿੱਤੀ ਗਈ ਹੈ ਤੁਹਾਨੂੰ। ਤੁਸੀਂ ਸਟੋਰੇਜ ਯੂਜ਼ ਕਰੋ ਤੇ ਮਾਡੂਲਰ ਆਪਣੀ ਆ ਜਾਊਗੀ ਇੱਥੇ ਜੀ, ਐਲੂਮੀਨੀਅਮ ਦਾ ਫਰੇਮ ਆ ਜਾਊਗਾ। ਆ ਚੈੱਕ ਕਰ ਲਓ, ਪ੍ਰੋਫਾਈਲ ਆਪਾਂ ਕਹਿ ਦਿੰਦੇ ਆ ਇਹਨੂੰ। ਆ ਵੇਖੋ ਕਿੰਨੀ ਸਟੋਰੇਜ ਦਿੱਤੀ ਗਈ ਹੈ। ਸਾਹਮਣੇ ਤੁਸੀਂ ਵੇਖ ਸਕਦੇ ਹੋ, ਤੁਸੀਂ ਬੁੱਕਸ ਰੱਖ ਸਕਦੇ ਹੋ, ਕੋਈ ਹੋਰ ਚੀਜ਼ ਰੱਖਣੀ ਰੱਖ ਸਕਦੇ ਹੋ। ਆ ਚੈੱਕ ਕਰ ਲਓ ਜੀ ਤੁਸੀਂ।
ਜੇ ਬੂਟੇ ਰੱਖਣੇ ਉਹ ਵੀ ਤੁਸੀਂ ਰੱਖ ਸਕਦੇ ਹੋ, it means ਬਹੁਤ ਸੋਹਣੇ ਲੱਗਣੇ ਆ ਉਹ। ਤੇ ਫਰਨਿਸ਼ਡ ਆਪਣਾ ਜੀ, ਫੁੱਲੀ ਫਰਨਿਸ਼ਡ ਹਾਊਸ ਰਹਿਣ ਵਾਲਾ ਜੀ। ਆਹ ਚੈੱਕ ਕਰ ਲਓ, ਆਪਣਾ ਸੋਫਾ ਆ ਗਿਆ ਜੀ ਇੱਥੇ, ਨਾਲ ਕਰਟਨਸ ਆ ਗਏ, ਹਿਊਜ ਸਾਈਜ਼ ਦੀ ਵਿੰਡੋ ਆ ਗਈ। ਆ ਆਪਣਾ ਜੀ ਤੁਸੀਂ ਚੈੱਕ ਕਰ ਲਓ, UPVC ਆ ਜਾਊਗਾ, ਉਹਦੇ ਨਾਲ ਆ ਜਾਊਗਾ ਵਾਲਪੇਪਰ ਜੀ। ਆ ਤੁਸੀਂ ਚੈੱਕ ਕਰ ਲਓ, ਡਾਊਨ ਸੀਲਿੰਗ ਚੈੱਕ ਕਰੋ। ਡਾਊਨ ਸੀਲਿੰਗ ਦੀ ਜਿਹੜੀ ਲਾਈਟਾਂ ਲੱਗੀਆਂ, ਵਾਹ, ਪੁੱਛੋ ਨਾ ਕਿੰਨੀ ਵਧੀਆ ਲੱਗਦੀ ਪਈ ਵੇਖਣ 'ਚ। ਤੁਸੀਂ ਵੇਖੋ, ਆਹ ਵੇਖੋ ਕਿੰਨੀ ਸੋਹਣੀ ਲੱਗਦੀ ਪਈ ਜੀ। ਮੈਂ ਮਾੜਾ ਜਿਹਾ ਕਲੋਜ਼ ਕਰਕੇ ਤੁਹਾਨੂੰ ਵਿਖਾਉਣਾ ਹੈ। ਆਹ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਲੱਗਦੀ ਪਈ ਹੈ। ਵੇਖੋ ਤੁਸੀਂ, ਇਹ ਐਂਡ ਟੂ ਐਂਡ ਲੱਗੀ ਹੈ ਜੀ। ਤੇ ਕਾਮਨ ਪਲੱਸ ਜੁਆਇੰਟ ਵਾਸ਼ਰੂਮ ਰਹਿਣ ਵਾਲਾ ਹੈ ਜੀ। ਯੂਜ਼ ਕਰੋ ਤੁਸੀਂ, ਕਾਮਨ ਵੀ ਯੂਜ਼ ਕਰੋ ਤੇ ਜੁਆਇੰਟ ਵੀ ਯੂਜ਼ ਕਰੋ। ਆਹ ਵੇਖੋ ਜੀ, ਕਾਮਨ ਪਲੱਸ ਜੁਆਇੰਟ ਵਾਸ਼ਰੂਮ ਆ ਗਿਆ ਜੀ। ਆਹ ਚੈੱਕ ਕਰ ਲਓ ਤੁਸੀਂ, ਆਹ ਵੇਖ ਲਓ। ਇਹ ਆ ਜਾਊਗਾ ਜੀ ਆਪਣਾ ਫਸਟ ਬੈੱਡਰੂਮ। ਆ ਚੈੱਕ ਕਰ ਲਓ ਤੁਸੀਂ, ਆਪਣੀ ਵੱਡੀ ਤੇ ਹਿਊਜ ਸਾਈਜ਼ ਦੀ ਆਪਣੀ ਵਾਰਡਰੋਬਸ ਆ ਜਾਊਗੀ। ਆ ਚੈੱਕ ਕਰ ਲਓ ਤੁਸੀਂ, ਬੈੱਡਰੂਮ ਦੇਖ ਲਓ ਜੀ। ਆ ਆਪਣਾ ਬੈੱਡ ਰਹਿਣ ਵਾਲਾ ਹੈ ਜੀ। ਆ ਚੈੱਕ ਕਰ ਲਓ, ਇਹਦੇ ਸਾਹਮਣੇ ਹੀ LED panel ਦਿੱਤਾ ਗਿਆ ਵਾ। ਆ ਵੇਖ ਲਓ ਤੁਸੀਂ LED panel. ਆ ਸਾਹਮਣੇ ਆ ਜਾਊਗੀ ਜੀ ਆਪਣਾ ਡਰੈਸਿੰਗ ਦਾ ਏਰੀਆ। ਆ ਵੇਖ ਲਓ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਡਾਊਨ ਸੀਲਿੰਗ ਕਿੰਨੀ ਸੋਹਣੀ ਤੇ ਖੁੱਲੀ ਬਣੀ ਹੋਈ ਹੈ, ਡਾਊਨ ਸੀਲਿੰਗ ਵਧੀਆ ਜੀ। ਆ ਜੀ ਆ ਜਾਊਗਾ ਆਪਣਾ OTS ਦਾ ਏਰੀਆ। ਆ ਤੁਸੀਂ ਚੈੱਕ ਕਰ ਲਓ ਜੀ, ਬਹੁਤ ਸੋਹਣਾ OTS ਦਾ ਏਰੀਆ ਰਹਿਣ ਵਾਲਾ। ਉੱਪਰ ਤੁਸੀਂ ਵੇਖ ਲਓ ਜੀ। ਆ ਜਾਓ, ਮੈਂ ਤੁਹਾਨੂੰ ਦੂਜਾ ਬੈੱਡਰੂਮ ਵਿਖਾਉਣਾ ਹੈ। ਆ ਤੁਸੀਂ ਮਾਸਟਰ ਬੈੱਡਰੂਮ ਚੈੱਕ ਕਰੋ ਜੀ, ਕਿੰਨਾ ਵੱਡਾ ਬੈੱਡਰੂਮ ਹੈਗਾ ਇਹ। ਆ ਚੈੱਕ ਕਰ ਲਓ ਤੇ ਬੈੱਡ ਚੈੱਕ ਕਰ ਲਓ ਤੁਸੀਂ, ਤੇ ਆ ਉੱਪਰ ਦੀ ਡਾਊਨ ਸੀਲਿੰਗ ਚੈੱਕ ਕਰ ਲਓ ਤੁਸੀਂ। ਤੇ ਮੈਂ ਇੱਕ ਹੋਰ ਚੀਜ਼ ਤੁਹਾਨੂੰ ਵਿਖਾਉਣ ਲੱਗਾ ਜੀ। ਇਹ ਬੈੱਡ ਨਾ ਉੱਪਰ ਵੀ ਹੋ ਜਾਂਦਾ, ਹਾਈਡ੍ਰੋਲਿਕ ਲੱਗੇ ਹੋਏ ਆ ਇਹ 'ਚ। ਆਹ ਵੇਖੋ ਜੀ, ਹਾਈਡ੍ਰੋਲਿਕ ਲੱਗੇ ਹੋਏ ਆ ਪ੍ਰੋਪਰ ਇਹ ਬੈੱਡ ਦੇ ਵਿੱਚ। ਇਸ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਜੀ, ਕਿੰਨਾ ਵਧੀਆ ਬੈੱਡ ਇੱਥੇ ਹੀ ਬਣਾਇਆ, ਇੱਥੇ ਹੀ ਤਿਆਰ ਕੀਤਾ, ਨਾਲੇ ਹਾਈਡ੍ਰੋਲਿਕ ਵੀ ਲਾਤੀ ਹੈ ਜੀ। ਈਜ਼ੀ ਟੂ ਐਕਸੈਸ ਹੈਗਾ ਜੀ, ਅਪ ਕਰੋ ਤੇ ਡਾਊਨ ਕਰ ਦਿਓ ਜੀ। ਆਹ ਵੇਖੋ, ਮੈਂ ਇੱਕ ਹੱਥ ਨਾਲ ਅਪ ਕੀਤਾ ਤੇ ਇੱਕ ਹੱਥ ਨਾਲ ਡਾਊਨ ਕਰਤਾ ਜੀ। ਤੇ ਹੁਣ ਤੁਸੀਂ ਦੇਖ ਲਓ ਜੀ, ਆਪਣੀ ਵਾਰਡਰੋਬਸ ਕਿੰਨੀ ਵੱਡੀ ਹੈਗੀ, ਬੰਦਾ ਇਹਦੇ ਵਿੱਚ ਬਹਿ ਜੇ ਜੀ। ਆਹ ਚੈੱਕ ਕਰੋ ਏਰੀਆ ਤੁਸੀਂ ਵਾਰਡਰੋਬਸ ਦਾ। ਆਹ ਚੈੱਕ ਕਰ ਲਓ, ਕੱਬਰਡਸ ਦਿੱਤੇ ਗਏ ਆ। ਤੇ ਆਪਣਾ ਸਾਹਮਣੇ ਆ ਜਾਊਗਾ ਜੀ LED panel ਦਾ ਏਰੀਆ। ਆਹ ਚੈੱਕ ਕਰ ਲਓ ਤੁਸੀਂ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਕਿੰਨੀ ਸੋਹਣੀ ਬਣੀ ਹੋਈ ਹੈ ਡਾਊਨ ਸੀਲਿੰਗ। ਆ ਜਾਓ, ਮੈਂ ਤੁਹਾਨੂੰ ਤੁਹਾਡਾ ਵਾਸ਼ਰੂਮ ਵਿਖਾ ਦਿੰਦਾ ਹੈ ਜੀ। ਆਹ ਵੇਖੋ, ਆਹ ਵਾਸ਼ਰੂਮ ਦਾ ਆਪਣਾ ਏਰੀਆ ਵਾ, ਆਹ ਚੈੱਕ ਕਰ ਲਓ। ਆਪਣਾ ਡਰੈਸਿੰਗ ਦਾ ਏਰੀਆ ਆ ਜਾਊਗਾ ਜੀ ਇਹ ਵਾਲਾ। ਤੇ ਸਨਲਾਈਟ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਵਾ। ਸਾਹਮਣੇ ਵਿੰਡੋ ਦਿੱਤੀ ਗਈ, ਵਿੰਡੋ ਤੋਂ ਸਨਲਾਈਟ ਅੰਦਰ ਆਉਂਦੀ ਆ। ਤੇ ਹੁਣ ਤੁਸੀਂ ਆਹ ਚੈੱਕ ਕਰੋ ਜੀ ਆਪਣੀ ਸਟੇਅਰ। ਤੇ ਸਟੇਅਰ ਤੇ ਤੁਸੀਂ ਵੇਖੋ ਕਿੰਨੀ ਸੋਹਣੀ ਬਣੀ ਹੋਈ, ਡਬਲ ਹਾਈਟ ਦਾ ਏਰੀਆ ਦਿੱਤਾ ਗਿਆ, ਜਿਹੜੀ ਲਗਜ਼ਰੀ ਫੀਲਿੰਗ ਦਿਵਾਉਂਦੀ ਹੈ ਸਾਨੂੰ। ਤੇ ਉੱਪਰ ਤੁਸੀਂ ਸੈਂਡਲਰ ਚੈੱਕ ਕਰੋ ਜੀ, ਕਿੰਨਾ ਸੋਹਣਾ ਸੈਂਡਲਰ ਲੱਗਾ ਹੋਇਆ ਵਾ। ਜਿੱਦਾਂ ਜਿੱਦਾਂ ਉੱਪਰ ਜਾਂਦਾ ਆ, ਆਹ ਵੇਖੋ।
ਤੇ ਹੁਣ ਤੁਸੀਂ ਲੋਬੀ ਦਾ ਏਰੀਆ ਚੈੱਕ ਕਰੋ, ਕਿੰਨੀ ਵੱਡੀ ਲੋਬੀ ਹੈਗੀ ਹੈ ਉੱਪਰ ਵਾਲੀ ਵੀ। ਆ ਚੈੱਕ ਕਰੋ ਤੁਸੀਂ। ਆ ਜੋ 3 BHK ਆਪਣਾ ਹਾਊਸ ਹੈ ਜੀ। ਆ ਆਪਣਾ ਥਰਡ ਬੈੱਡਰੂਮ ਆ ਗਿਆ ਜੀ, ਵਿਚ ਮੀਨਸ ਮਾਸਟਰ ਬੈੱਡਰੂਮ ਆ। ਛੋਟਾ ਤਾਂ ਜੀ ਬਿਲਕੁਲ ਵੀ ਨਹੀਂ ਤੁਹਾਨੂੰ ਫੀਲ ਹੋਣਾ ਕਿ ਜੀ ਬੈੱਡਰੂਮ ਛੋਟਾ ਆ। ਆਪਣਾ ਡਰੈਸਿੰਗ ਦਾ ਏਰੀਆ ਆ ਜਾਊਗਾ ਜੀ ਆਹ ਵਾਲਾ। ਇਹਦੇ ਨਾਲ ਆ ਜਾਊਗੀ ਜੀ ਆਪਣੀ ਵਾਰਡਰੋਬਸ। ਵਾਰਡਰੋਬਸ ਤੁਸੀਂ ਚੈੱਕ ਕਰ ਲਓ ਜੀ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਵੇਖੋ, ਕਿੰਨੀ ਤਰੀਕੇ ਨਾਲ ਡਾਊਨ ਸੀਲਿੰਗ ਬਣੀ ਹੋਈ ਹੈ, ਵਧੀਆ ਲੱਗਦੀ ਆ। ਤੇ ਵਾਸ਼ਰੂਮ ਜਮਾ ਹੀ ਖੁੱਲਾ ਹੈ ਜੀ, ਤੁਸੀਂ ਇੱਕ ਵਾਰੀ ਚੈੱਕ ਕਰੋ। ਆਹ ਵੇਖੋ, ਵਾਸ਼ਰੂਮ ਕਿੰਨਾ ਖੁੱਲਾ ਹੈ ਜੀ। open space ਆ ਜਾਊਗਾ ਜੀ, ਬਾਲਕਨੀ ਆ ਜਾਊਗੀ। ਆਹ ਵੇਖ ਲਓ ਤੁਸੀਂ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਜੀ। ਆਹ ਵੇਖੋ, ਇੱਥੇ ਤੁਸੀਂ ਇੰਜੋਏ ਕਰ ਸਕਦੇ ਹੋ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਵਿਖਾਉਣਾ ਜੀ, ਆਹ ਜਿਹੜੇ ਪਲਾਟ ਹੈਗੇ ਆ, ਇਹਨਾਂ ਦੇ ਮੂੰਹ ਸਾਹਮਣੇ ਨੂੰ ਹੋਊਗਾ ਜੀ, ਐਂਟਰੈਂਸ ਇਹਦੀ ਸਾਹਮਣੇ ਹੋਊਗੀ, ਨਾ ਕਿ ਬੈਕ ਤੇ ਹੋਊਗੀ, ਕਿਉਂਕਿ ਇਹ ਕਮਰਸ਼ੀਅਲ ਪਲਾਟ ਹੈਗੇ ਆ। ਸਾਹਮਣੇ ਆਪਣੀ ਮਿੱਠਾਪੁਰ ਵਾਲੀ ਮੇਨ ਰੋਡ ਹੈਗੀ ਹੈ ਜੀ, ਗੁਰਦੁਆਰਾ ਨੀਅਰ ਬਾਏ ਹੈ ਜੀ, ਆ ਚੈੱਕ ਕਰ ਲਓ ਤੁਸੀਂ। ਤੇ ਮਿੱਠਾਪੁਰ ਉੱਥੇ ਹੈ ਜੀ। ਮੈਂ ਤੁਹਾਨੂੰ ਕਿਊਰੋ ਮਾਲ ਵੀ ਵਿਖਾ ਦਿੰਦਾ ਜੀ, ਇੱਥੋਂ ਹੀ ਦਿਸਦਾ ਹੈ ਕਿਊਰੋ ਮਾਲ ਵੀ। ਆਪਾਂ ਆ ਗਏ ਓਪਨ ਦੇ ਸਪੇਸ ਦੇ ਵਿੱਚ, ਆ ਤੁਸੀਂ ਚੈੱਕ ਕਰ ਲਓ। ਤੇ ਸਾਹਮਣੇ ਤੁਸੀਂ ਵੇਖ ਲਓ, ਇੱਥੇ ਤੁਹਾਡਾ ਸਟੋਰ ਰੂਮ ਆ ਜਾਊਗਾ ਜੀ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਆ। ਨਾਲੇ ਤੁਸੀਂ ਗ੍ਰਿਲਾਂ ਚੈੱਕ ਕਰ ਸਕਦੇ ਹੋ, ਕਿੰਨੀ ਹੈਵੀ ਗ੍ਰਿਲ ਲੱਗੀ ਹੋਈ ਆ। ਤੇ ਆਪਣਾ ਜੀ ਓਪਨ ਦਾ ਸਪੇਸ ਤੁਸੀਂ ਵੇਖ ਲਓ, ਆ ਚੈੱਕ ਕਰ ਲਓ ਤੁਸੀਂ। ਮੈਂ ਹੁਣ ਤੁਹਾਨੂੰ ਕਿਊਰੋ ਮਾਲ ਵਿਖਾਉਣ ਲੱਗਾ ਜੀ। ਉਹ ਸਾਹਮਣੇ ਤੁਸੀਂ ਵੇਖੋ, ਮੈਂ ਮਾੜਾ ਜਿਹਾ ਜ਼ੂਮ ਕਰਦਾ। ਉਹ ਦੇਖੋ ਜੀ, ਕਿਊਰੋ ਮਾਲ ਉੱਥੇ ਦਿਸਦਾ ਪਿਆ। ਉਹ ਵੇਖੋ, ਉਹ ਕਿਊਰੋ ਮਾਲ ਆ ਜੀ। ਉਹ ਆਪਣਾ ਜਲੰਧਰ ਹਾਈਟ ਦਾ ਏਰੀਆ ਵਾ। ਆ ਚੈੱਕ ਕਰ ਲਓ, ਮੈਕਸਿਮਮ ਦਾ ਲੈਗਜੋਟੀ ਐਕਸ ਹੋਮ ਦਾ, ਉਹ ਚੈੱਕ ਕਰ ਲਓ ਤੁਸੀਂ। ਜੇ ਇਹ ਕੋਠੀ ਤੁਹਾਨੂੰ ਪਰਚੇਸ ਕਰਨੀ ਹੈ, 75 ਦਾ ਡਿਮਾਂਡ ਹੈ ਜੀ ਤੇ 6.5 ਮਰਲੇ ਦੀ ਥਾਂ ਹੈਗੀ ਹੈ। ਮੇਰਾ ਨਾਮ prince Yadav ram, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। All those document is clear. Thank you for watching this video.